ਚਿੱਟੇ ਸਮੇਤ ਫੜੀ ਮਹਿਲਾ ਮੁਲਾਜ਼ਮ ਮਾਮਲੇ 'ਚ ਕੋਰਟ 'ਚ ਹੋਇਆ ਹਾਈ ਵੋਲਟੇਜ ਡਰਾਮਾ। ਚਿੱਟੇ ਸਮੇਤ ਫੜੀ ਮਹਿਲਾ ਮੁਲਾਜ਼ਮ ਦਾ ਜਦ ਦੋਸਤ ਉਸ ਨੂੰ ਮਿਲਣ ਕੋਰਟ 'ਚ ਆਇਆ ਤਾਂ ਉਸ ਦੇ ਦੋਸਤ ਦੀ ਪਤਨੀ ਪਹਿਲਾਂ ਹੀ ਉੱਥੇ ਖੜੀ ਸੀ ਅਤੇ ਉਹ ਜਦ ਕੋਰਟ 'ਚ ਆਇਆ ਤਾਂ ਉਸ ਦੀ ਪਤਨੀ ਅਤੇ ਉਹ ਦੋਨੋਂ ਹੱਥੋਂ ਪਾਈ ਹੋ ਗਏ ਤੇ ਜਿਸ ਨੂੰ ਵੇਖਦਿਆਂ ਪੁਲਿਸ ਮੁਲਾਜ਼ਮ ਨੇ ਦੋਨਾਂ ਨੂੰ ਛੁਡਾਇਆ ਗਿਆ ਅਤੇ ਕਈ ਮਿੰਟ ਇਹ ਹਾਈ ਵੋਲਟੇਜ ਡਰਾਮਾ ਚੱਲਦਾ ਰਿਹਾ। ਤਾਂ ਦੱਸ ਦਈਏ ਕਿ ਜਦ ਚਿੱਟੇ ਸਮੇਤ ਮਹਿਲਾ ਫੜੀ ਗਈ ਸੀ ਤਾਂ ਉਸ ਮਹਿਲਾ ਫੜੇ ਜਾਣ ਤੋਂ ਬਾਅਦ ਇੱਕ ਹੋਰ ਮਹਿਲਾ ਕੈਮਰੇ ਸਾਹਮਣੇ ਆਈ ਸੀ, ਜਿਸ ਨੇ ਕਿਹਾ ਹੈ ਕਿ ਉਸ ਦਾ ਪਤੀ ਇਸ ਚਿੱਟੇ ਸਮੇਤ ਫੜੀ ਗਈ ਮਹਿਲਾ ਨਾਲ ਰਹਿੰਦਾ ਹੈ ਅਤੇ ਉਸ ਦੇ ਵਾਰ-ਵਾਰ ਸਮਝਾਉਣ ਤੇ ਉਹ ਮਹਿਲਾ ਉਸ ਦੇ ਪਤੀ ਨੂੰ ਛੱਡ ਨਹੀਂ ਰਹੀ। ਅੱਜ ਜਦ ਉਹ ਕੋਰਟ 'ਚ ਪੇਸ਼ ਹੋਣ ਲਈ ਮਹਿਲਾ ਮੁਲਾਜ਼ਮ ਨੇ ਆਉਣਾ ਸੀ ਤੇ ਉਸ ਤੋਂ ਪਹਿਲਾਂ ਹੀ ਜਦ ਉਸ ਦਾ ਦੋਸਤ ਕੋਰਟ 'ਚ ਆਇਆ ਤਾਂ ਉੱਥੇ ਉਸ ਦੀ ਖੜੀ ਪਤਨੀ ਉਸ ਨਾਲ ਹੱਥੋਂ ਪਾਈ ਹੋ ਗਈ ਅਤੇ ਜਿਸ ਨੂੰ ਪੁਲਿਸ ਮੁਲਾਜ਼ਮਾਂ ਨੇ ਉੱਥੋਂ ਛੁਡਵਾਇਆ।
ਮੈਂ ਵੀ ਕਿਸੇ ਦੀ ਧੀ ਸੀਗੀ, ਮੈਂ ਵੀ ਕਿਸੇ ਦੀ ਧੀ ਸੀ, ਆ ਵੀ ਕਿਸੇ ਦਾ ਧੀਆ ਸੀਗਾ। ਕੱਟ ਗਿਆ ਤੂੰ ਮੇਰਾ ਘਰ ਮਰ ਜਾ ਤੂੰ, ਮਰ ਜਾ, ਮਰ ਜਾ ਗੰਦੀਏ, ਮਰ ਜਾ ਗੰਦੀਏ। ਕੁੱਤੇ ਨੇ ਮੇਰਾ ਘਰ ਸਾਰਾ ਉਜਾੜਦਾ। ਪਕੜੋ ਸਾਨੂੰ ਬਲਵਿੰਦਰ ਸਿੰਘ ਨੂੰ। ਉਹ ਬਾਹਰ ਕੀ ਕਰਦਾ? ਸਾਨੂੰ ਬਲਵਿੰਦਰ ਸਿੰਘ ਕੀ ਕਰਦਾ ਬਾਹਰ? ਉਹਦੇ ਕੋਲ ਸਾਰਿਆਂ ਦੇ ਨੰਬਰ ਨੇ, ਉਹ ਤਾਂ ਬਾਹਰ ਫਿਰਦਾ ਵੀ ਮੈਂ ਸਾਰਿਆਂ ਨੂੰ ਫੋਨ ਕਰਾਂ। ਬਰਾਬਰ ਜ਼ਿੰਮੇਵਾਰ ਹੈ, ਉਹਨੂੰ ਅਰੈਸਟ ਪਾਓ ਉਹਦੀ। ਮੈਨੂੰ ਕੋਰਟ ਦੇ ਵਿੱਚ ਉਹਨੇ ਮੇਰੇ ਨਾਲ ਹੱਥਾਪਾਈ ਕੀਤੀ ਹੈ, ਬਾਅਦ ਵਿੱਚ ਵੀ ਮੇਰੇ ਨਾਲ ਕੁਝ ਵੀ ਕਰ ਸਕਦਾ ਹੈ। ਕੌਣ ਜ਼ਿੰਮੇਵਾਰ ਹੈ ਇਸ ਚੀਜ਼ ਦਾ? ਮੇਰੇ ਬੱਚਿਆਂ ਦਾ ਨੁਕਸਾਨ ਹੋ ਸਕਦਾ ਹੈ। ਉਹਨੂੰ ਅਰੈਸਟ ਕਰੋ, ਅਰੈਸਟ ਕਰੋ, ਅਰੈਸਟ ਕਰੋ ਉਹਨੂੰ, ਅਰੈਸਟ ਕਰੋ ਗੰਦੀ ਨੂੰ। ਗੰਦੀ ਨੇ ਸਾਰਾ ਘਰ ਉਜਾੜਤਾ। ਗੰਦੀਏ, ਗੰਦੀਏ,
ਤਾਂ ਬੱਚੀਆਂ ਬਦਲਾ ਲੈਣ ਲਈ, ਆਪਣੀ ਮਾਂ ਦਾ ਬਦਲਾ ਲੈਣ ਲਈ ਪੂਰਾ ਵਿਰੋਧ ਕੀਤਾ ਉਹਨਾਂ ਨੇ।
ਐ ਹੀ ਕਰਦਾ ਹੁੰਦਾ ਹੈ, ਰੱਬ ਐ ਇਨਸਾਫ ਕਰਦਾ ਹੁੰਦਾ ਹੈ। ਤੇਰੇ ਵਰਗਿਆਂ ਨੂੰ ਪੰਛੀ ਖਾਨੇ 'ਚ, ਜੇਲ੍ਹਾਂ 'ਚ ਭੇਜਦਾ ਹੁੰਦਾ ਹੈ। ਹਜੇ ਤਾਂ ਬਹੁਤ ਪਕੜੀਚਣਗੇ, ਹਜੇ ਬਹੁਤ ਪਕੜੀਚਣਗੇ। ਟਾਈਮ ਆਊਗਾ ਜਦੋਂ ਦੂਜਿਆਂ ਦਾ ਵੀ।
ਝੂਠੀਆਂ ਸੱਚੀਆਂ ਗੱਲਾਂ ਨਾ ਸੁਣੋ ਵੀਰ ਜੀ। ਇਸ ਲੇਡੀ ਦੇ ਸਰਸੇ ਕੋਰਟ ਦੇ ਵਿੱਚ ਪੱਚੀ ਮੁਕੱਦਮੇ ਚੱਲ ਰਿਹਾ। ਐਸਐਚਓ ਸਦਰ ਥਾਣਾ ਸੰਦੀਪ ਸਿੰਘ ਹੈ। ਤੁਸੀਂ ਜਾ ਕੇ, ਮੇਰੇ ਕੋਲ ਨੰਬਰ ਹੈ, ਮੈਂ ਤੁਹਾਨੂੰ ਨੰਬਰ ਦੇਣਾ, ਤੁਸੀਂ ਉੱਥੇ ਪਤਾ ਕਰਾਓ ਵੀ ਇਸ ਲੇਡੀ ਦਾ ਬੈਕਗ੍ਰਾਉਂਡ ਕੀ ਹੈ। ਇਹ ਉੱਥੇ ਧੰਦਾ ਕਰਦੇ ਰਹੇ ਆ। ਇਹਨਾਂ ਦਾ ਇੱਕ ਗਰੁੱਪ ਹੈ ਜਿਹਦੇ ਵਿੱਚ ਇੱਕ ਮਾਹੀ ਮਨਸੋਨ ਆਪਣੇ ਆਪ ਨੂੰ ਪੱਤਰਕਾਰ ਦੱਸਦੀ ਹੈ। ਇਸ ਟਾਈਮ ਉਹ ਇੱਥੋਂ ਜਦੋਂ ਮੇਰੇ ਵੱਲੋਂ ਪਰਚਾ ਹੋਇਆ ਛੇ ਜਣਿਆਂ ਤੇ, ਇਹ ਬਠਿੰਡਾ ਸ਼ਹਿਰ ਛੱਡ ਕੇ ਇਸ ਟਾਈਮ ਸਰਸੇ ਉਹ, ਅਹ, ਇੱਕ ਏਜੰਸੀ ਦੇ ਵਿੱਚ ਇੱਕ ਬ- ਬਤੌਰ ਮੈਨੇਜਰ ਤੇ ਕੰਮ ਕਰ ਰਹੀ ਹੈ ਔਰ ਉਹਦੀ ਮੈਂ ਤੁਹਾਨੂੰ ਰਿਕਾਰਡਿੰਗ ਸੁਣਾ ਦੂੰਗਾ। ਮੇਰੇ ਕੋਲੋਂ ਮਾਫੀਆਂ ਮੰਗ ਰਹੀ ਹੈ ਜਦੋਂ ਪਰਚਾ ਹੋਣ ਤੋਂ ਬਾਅਦ। ਕਹਿੰਦੀ, ਵੀਰ ਜੀ, ਇਹ ਬਿਲਕੁਲ ਬਲੈਕਮੇਲਰ ਲੇਡੀਜ਼ ਹੈ, ਮੈਨੂੰ ਪਹਿਲਾਂ ਨਹੀਂ ਸੀ ਪਤਾ। ਤੁਸੀਂ ਜਿੱਥੇ ਕਹੋਗੇ ਮੈਂ ਕੋਰਟ ਦੇ ਵਿੱਚ ਅਹ, ਇਹਦੇ ਖਿਲਾਫ ਬਿਲਕੁਲ ਰਿਟਨ 'ਚ। ਔਰ ਕਹਿੰਦੀ ਇਹਦੇ ਕੋਲ ਹਰ ਇੱਕ ਬੰਦੇ ਦੀ ਬਲੂ ਆਡੀਓ ਵੀਡੀਓ, ਉਸ ਤੋਂ ਬਾਅਦ ਇਹ ਬਲੈਕਮੇਲ ਕਰਦੀ ਹੈ। ਇਹਦੇ ਤੁਸੀਂ ਸਰਸੇ ਕੋਰਟ 'ਚ ਜਾ ਕੇ ਪਤਾ ਕਰੋ, ਸਕੇ ਫਾਦਰ ਦੇ ਉੱਪਰ ਤਿੰਨ ਸੌ ਛਿਹੱਤਰ ਦਾ ਮੁਕੱਦਮਾ। ਇਹਦੇ ਤਿੰਨ ਪਿਤਾ ਨੇ, ਤਿੰਨਾਂ ਤੇ ਅਲੱਗ-ਅਲੱਗ ਬੰਦਿਆਂ ਤੇ ਤਿੰਨ ਸੌ ਛਿਹੱਤਰ ਦੇ ਮੁਕੱਦਮੇ, ਪੰਦਰਾਂ ਬੰਦਿਆਂ ਤੇ ਹੁਣ ਇਹਨਾਂ ਨੇ ਤਿੰਨ ਮਾਵਾਂ ਧੀਆਂ ਵੱਲੋਂ ਤਿੰਨ ਸੌ ਛਿਹੱਤਰ ਦਾ ਮੁਕੱਦਮਾ ਹੈ। ਤਿੰਨ ਮੈਰਿਜ ਇਹਦੀ ਮਦਰ ਦੇ ਹੋਏ ਆ ਔਰ ਤਿੰਨ ਮੈਰਿਜ ਹੀ ਇਹਦੇ ਹੋਏ ਆ। ਇਹ ਅੱਗੇ ਨਹੀਂ ਦੱਸਦੀਆਂ ਸਾਡਾ ਬੈਕਗ੍ਰਾਉਂਡ ਕੀ ਹੈ ਤੇ ਕਿੱਥੇ ਆ।
ਅੱਜ ਵਾਲੀ ਘਟਨਾ ਬਾਰੇ ਦੱਸੋ ਅੱਜ।
ਅੱਜ ਜੀ ਮੈਂ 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 ਦੱਸਦਾ ਜੀ, ਅੱਜ ਮੈਂ ਡੈਫੀਮੇਸ਼ਨ ਦਾ ਪਰਚਾ ਕਰਨ ਆਇਆ ਸੀਗਾ ਕੋਰਟ ਦੇ ਵਿੱਚ।
ਇਹ ਕਹਿ ਰਹੇ ਹੋ।
ਮੇਰੇ ਵਕੀਲ ਸਾਹਿਬ ਨੇ, ਉਹਨਾਂ ਨੂੰ ਮੈਂ ਨਾਲ ਲੈ ਕੇ ਕੋਰਟ ਦੇ ਵਿੱਚ ਜਾ ਰਿਹਾ ਸੀ, ਜਿੱਥੇ ਕਿ ਇਹ ਲੇਡੀਜ਼ ਪਹਿਲਾਂ ਤਿਆਰੀ 'ਚ ਬੈਠੀ ਸੀਗੀ। ਕੱਲ ਸੋਸ਼ਲ ਮੀਡੀਆ ਅਕਾਊਂਟ ਤੇ ਇਹਨੇ ਬਹੁਤ ਜ਼ਿਆਦਾ ਬਕਵਾਸ ਕੀਤੀ, ਹਰ ਇੱਕ ਅਫਸਰ ਦਾ ਨਾਂ ਲਿਆ, ਆਈਜੀ, ਡੀਆਈਜੀ, ਐਸਐਸਪੀ। ਕਹਿੰਦੀ ਜਿਨ੍ਹਾਂ ਦੀਆਂ ਮੇਰੇ ਕੋਲ ਬਲੂ ਫਿਲਮ ਹੈ, ਮੈਂ ਇਹਨਾਂ ਨੂੰ ਚਿੱਟਾ ਨੰਗਾ ਕਰ ਦੂਗੀ, ਜਿੰਦੇ ਕੀ ਅਮਨਦੀਪ ਕੌਰ ਬਾਰੇ ਖਾਸ ਕਰਕੇ ਵੀ ਇਹਨਾਂ ਦੇ ਉੱਚ ਅਧਿਕਾਰੀਆਂ ਨਾਲ ਗਲਤ ਰਿਲੇਸ਼ਨ ਨੇ, ਜਦ ਕਿ ਇਹ ਲੇਡੀਜ਼ ਨੇ ਚਿੱਟੇ ਦੇ ਵਿੱਚ ਇਹਦੀ ਇਨਵੋਲਵਮੈਂਟ ਹੈ। ਇਸ ਲੇਡੀਜ਼ ਨੇ ਸਾਰਾ ਕਰਿਆ ਕਰਾਇਆ ਜਿਹੜਾ ਛੜਯੰਤਰ ਹੈ, ਠੀਕ ਹੈ ਜੀ, ਪ੍ਰਸ਼ਾਸਨ ਦੇ ਬੰਦਿਆਂ ਨਾਲ, ਆਪਦੇ ਪ੍ਰਾਈਵੇਟ ਦੇ ਬੰਦਿਆਂ ਨਾਲ ਬਣਾ ਕੇ ਜਿੰਨੀ ਕਹਾਣੀ ਰਚੀ ਗਈ ਹੈ, ਬਿਲਕੁਲ ਫੇਕ ਹੈ, ਜਿਹਦੇ ਪ੍ਰੂਫ ਮੈਂ ਰਿਟਨ ਦੇ ਵਿੱਚ, ਆਡੀਓ, ਵੀਡੀਓ ਜੋ ਇੱਕ ਪੈਨ ਡਰਾਈਵ 'ਚ ਆ, ਮੈਂ ਉਹ ਕੋਰਟ ਦੇ ਵਿੱਚ ਪੇਸ਼ ਕਰਨ ਆਇਆ ਸੀਗਾ, ਜਿੱਥੇ ਲੇਡੀਜ਼ ਬਿਲਕੁਲ ਪਹਿਲਾਂ ਤਿਆਰ ਬੈਠੀ ਸੀਗੀ, ਮੇਰੇ ਨਾਲ ਹੱਥੋਂ ਪਾਈ ਕੀਤੀ ਆ। ਮੈਂ ਪ੍ਰਸ਼ਾਸਨ ਨੂੰ ਮੰਗ ਕਰਨੀ ਚਾਹਣਾ।
ਜਿਹੜਾ ਪਰਚਾ ਦਰਜ ਕੀਤਾ ਅਮਨਦੀਪ, ਉਹਨੂੰ ਕਿਵੇਂ ਦੇਖਦੇ ਹੋ?
ਉਹ ਉਹਦੇ ਬਾਰੇ ਉਹੀ ਦੇਣਗੇ ਜਾਣਕਾਰੀ, ਠੀਕ ਹੈ ਜੀ। ਜਿਹੜੇ ਪੁਖਤਾ ਪ੍ਰੂਫ ਹੈ, ਮੈਂ ਦੱਸਦਾ ਜੀ।
ਅੱਛਾ, ਨਹੀਂ ਤੁਸੀਂ ਇਹ ਗੱਲ ਕਹਿ ਰਹੇ ਹੋ। ਹਾਂ।
ਇਹ ਲੇਡੀਜ਼ ਇਹ ਲੇਡੀਜ਼ ਦੇ ਅਗੇਂਸਟ ਅੱਜ ਡੈਫੇਮੇਸ਼ਨ ਦਾ ਪਰਚਾ ਪਾਉਣ ਆਇਆ ਸੀਗਾ ਮੈਂ।
ਅੱਛਾ।
ਉਸ ਦਰਮਿਆਨ ਇਹ ਲੇਡੀਜ਼ ਆਪਣੇ ਆਪ 'ਚ ਇਹਦੇ ਮੇਰੇ ਵੱਲੋਂ ਪਹਿਲਾਂ ਦੇ ਤੇ ਦੋ ਪਰਚੇ ਹੋ ਚੁੱਕੇ ਆ ਜੀ।
ਹਾਂ। ਠੀਕ ਹੈ।
ਠੀਕ ਹੈ, ਮੇਰੇ ਘਰ ਤੇ ਕਬਜ਼ਾ ਕਰਿਆ, ਮੈਂ ਦੱਸਦਾ, ਇੰਸਪੈਕਟਰ ਜੱਸੀ ਦੇ ਨਾਲ ਉਹਦੀ ਹੈਲਪ ਨਾਲ ਮੇਰੇ ਘਰ ਤੇ ਕਬਜ਼ਾ ਕਰਿਆ ਗਿਆ, ਪ੍ਰਸ਼ਾਸਨ ਦੀ ਹੈਲਪ ਨਾਲ, ਡੀਐਸਪੀ ਸਿਟੀ ਵਨ ਹਰਬੰਸ ਸਿੰਘ ਨਾਲ, ਉਹਨਾਂ ਦੇ ਸਰ ਪੇਸ਼ ਹੋ ਕੇ ਮੈਂ ਆਪਦੇ ਪ੍ਰੂਫ ਦੇ ਕੇ, ਪ੍ਰਾਪਰਟੀ ਦੇ ਐਵੀਡੈਂਸ ਦੇ ਕੇ ਇਹ ਲੇਡੀਜ਼ ਦੇ ਖਿਲਾਫ ਮੁਕੱਦਮਾ ਦਰਜ ਕਰਵਾਇਆ ਗਿਆ।
ਉਹ ਤੁਹਾਨੂੰ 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 ਆਪਣਾ ਬੰਦਾ ਹੀ ਦੱਸਦੀ ਹੈ।
ਮੈਨੂੰ ਮੇਰਾ ਘਰ ਮਿਲਿਆ। ਹੁਣ ਇਹ ਲੇਡੀਜ਼ ਮੇਰੇ ਕੋਲੋਂ ਵੀਹ ਲੱਖ ਦੀ ਡਿਮਾਂਡ ਕਰ ਰਹੀ ਹੈ।
ਅੱਛਾ।
ਠੀਕ ਹੈ ਜੀ। ਇਹਨੇ ਪੱਚੀ ਬੰਦੇ ਮੈਂ ਬੰਦਿਆਂ ਤੋਂ ਪਹਿਲਾਂ ਬਲੈਕਮੇਲ ਕਰਕੇ, ਅੱਜ ਤੱਕ ਮੈਂ ਮੀਡੀਆ ਦੇ ਸਾਹਮਣੇ ਨਹੀਂ ਆਇਆ, ਪੱਚੀ ਬੰਦਿਆਂ ਤੋਂ ਕਿਸੇ ਤੋਂ ਪੱਚੀ ਲੱਖ, ਵੀਹ ਲੱਖ, ਜਿਹਦੀ ਕਿ ਰਿਟਨ ਮੇਰੇ ਕੋਲ ਸਾਰੇ ਪ੍ਰੂਫ ਪਏ ਹੋਏ ਆ। ਇੱਕ ਐਡੀ ਫਾਈਲ ਹੈ ਜੀ ਮੇਰੇ ਕੋਲ। ਕਿਸੇ ਬੰਦੇ ਨੂੰ ਕਿਸੇ ਬੰਦੇ ਨੂੰ ਕੋਈ ਪ੍ਰੂਫ ਚਾਹੀਦਾ ਹੈ, ਵੀਰ ਜੀ, ਮੇਰੀ ਮੈਰਿਜ ਹੋਊਗੀ, ਡਿਵੋਰਸ ਹੋਊਗਾ, ਉਹ ਮੇਰੇ ਵਕੀਲ ਸਾਹਿਬ, ਠੀਕ ਹੈ ਜੀ, ਮੈਂ ਆਪਦਾ ਇੱਕ ਇੱਕ ਪ੍ਰੂਫ ਤੁਹਾਨੂੰ, ਤੁਸੀਂ ਆ ਜਾਓ, ਮੈਂ ਦੇ ਦੂੰਗਾ ਜੀ।
ਇੱਕ ਤੁਹਾਡਾ ਡਿਵੋਰਸ ਹੋ ਇੱਕ ਤੁਹਾਡੀ ਜਿਹੜੇ ਜਿਹੜਾ ਪਰਚਾ ਹੋਇਆ ਅਮਨਦੀਪ ਤੇ, ਉਹਦੇ 'ਚ ਤੁਹਾਡੀ ਇਨਵੋਲਵਮੈਂਟ ਇਹ ਕਹਿ ਰਹੀ ਆ।
ਮੇਰੀ ਮੇਰੀ ਕਿੱਥੇ ਇਨਵੋਲਵਮੈਂਟ ਹੈ ਜੀ ਪਰਚੇ 'ਚ?
ਨਹੀਂ, ਇਹ ਕਹਿ ਰਹੀ ਆ।
ਮੇਰਾ ਨਾਂ, ਇਹ ਤਾਂ ਬਹੁਤ ਕੁਝ ਕਹਿ ਰਹੇ ਜੀ, ਇਹਦਾ ਐਸਐਸਪੀ ਨੂੰ ਕਹਿ ਰਹੇ ਉਹਦੀ ਮੇਰੇ ਕੋਲ ਉਹਦੀ ਅਹ, ਜਿਹੜੇ ਨੰਗਿਆਂ ਦੀਆਂ ਤਸਵੀਰਾਂ ਨੇ, ਆਈਜੀ ਦੀਆਂ ਨੇ, ਠੀਕ ਹੈ ਜੀ। ਫਿਰ ਕਿੱਧਰ ਗਿਆ ਪ੍ਰਸ਼ਾਸਨ? ਇਸ ਲੇਡੀਜ਼ ਦੀ ਐਡੀ ਲਗਾਮ ਖੋਲ ਰੱਖੀ ਆ। ਇਸ ਲੇਡੀਜ਼ ਨੇ ਤਿੰਨ ਦਫਾ ਫਰਨੈਲ ਪੀ ਕੇ, ਜਦ ਕਿ ਇਹਨੂੰ ਪਤਾ ਹੈ ਵੀ ਫਰਨੈਲ ਨਾਲ ਬੰਦਾ ਨਹੀਂ ਮਰਦਾ, ਇਸ ਲੇਡੀਜ਼ ਨੇ ਇੱਥੇ ਡਰਾਮਾ ਖੇਡਿਆ ਅੱਜ ਤੋਂ ਸਾਲ ਪਹਿਲਾਂ, ਦੋ ਸਾਲ ਪਹਿਲਾਂ, ਠੀਕ ਹੈ ਜੀ। ਚਾਰ ਸੌ ਅਠਾਨਵੇਂ ਦਾ ਪਰਚਾ ਦਰਜ ਕਰਾਇਆ ਗਿਆ, ਵੀਹ ਲੱਖ ਦੀ ਮੇਰੇ ਤੋਂ ਡਿਮਾਂਡ ਕਰੀ ਗਈ। ਮੈਂ ਆਪਦਾ ਕੋਰਟ ਕੇਸ ਲੜ ਰਿਹਾ ਜੀ। ਇਹਦਾ ਕੇਸ ਇੱਕ ਤਰਫਾ ਹੋ ਗਿਆ, ਇਹ ਇੱਥੇ ਆ ਨਹੀਂ ਰਹੀ, ਮੇਰੇ ਵੱਲੋਂ ਚੋਰੀ ਦਾ ਪਰਚਾ ਦਰਜ ਹੋ ਗਿਆ। ਇਸ ਲੇਡੀਜ਼ ਨੇ ਤੁਹਾਡੇ ਮਾਧਿਅਮ ਰਾਹੀਂ ਬਲੈਕਮੇਲ ਕਰਦੀ ਹੈ, ਫਿਰ ਜਦੋਂ ਪੈਸੇ ਲੈਂਦੇ ਆ ਉਦੋਂ ਮੀਡੀਆ 'ਚ ਨਹੀਂ ਦੱਸਦੇ।
ਨਹੀਂ, ਅਸੀਂ ਤਾਂ ਤੁਹਾਡਾ ਪੱਖ ਵੀ ਲੈਣਾ ਹੈ।
ਮੈਂ ਦੱਸਦਾ ਜੀ, ਆ ਮੈਂ ਤਿੰਨ ਸਾਲਾਂ 'ਚ ਪਹਿਲੀ ਵਾਰ ਆਇਆ। ਜਦੋਂ ਪੈਸੇ ਲੈਂਦੇ ਆ ਉਦੋਂ ਤੁਹਾਨੂੰ ਦੱਸਦੇ ਆ ਵੀ ਫਲਾਣੇ ਬੰਦੇ ਨੂੰ ਅਸੀਂ, ਮੈਂ ਦੱਸਦਾ, ਮੈਂ ਦੱਸਦਾ, ਤੁਸੀਂ ਪੱਖ ਲਿਆ ਸੀ ਪਰ ਪੂਰਾ ਨਹੀਂ ਸੀ ਲਿਆ ਵੀਰ ਜੀ।
ਨਹੀਂ, ਪਹਿਲਾਂ ਵੀ ਤੁਹਾਡਾ ਪਹਿਲਾਂ ਵੀ ਤੁਹਾਡਾ ਪੱਖ ਲਿਆ ਸੀ।
ਮੈਂ ਰਿਕਵੈਸਟ ਵੀ ਕਰੀ ਸੀ ਵੀ ਤੁਹਾਡੇ ਮਾਧਿਅਮ ਰਾਹੀਂ ਮੈਂ ਲੋਕਾਂ ਨੂੰ ਦੱਸਣਾ ਚਾਹਣਾ, ਅਵੇਅਰ ਕਰਨਾ ਚਾਹਣਾ, ਕਿਸੇ ਬੰਦੇ ਨੂੰ ਜੇ ਕੋਈ ਵੀ ਇਹਦਾ ਪ੍ਰੂਫ ਚਾਹੀਦਾ, ਸਕੇ ਫਾਦਰ ਦੇ ਉੱਪਰ, ਤਾਏ ਚਾਚਾ ਉੱਪਰ।